ਕਰ ਲਓ ਚੈੱਕ, ਜਿਹੜੀ ਤੁਹਾਨੂੰ ਜਰਸੀ ਨਸਲ ਦੀ ਟੌਪ ਕਲਾਸ ਨਗੀਨਾ ਦਿਖਾਈ ਜਾਂਦੇ ਆ। ਦੂਜਾ ਸੂਆ ਬਾਈ?
ਦੂਜਾ ਸੂਆ ਸੂਈ ਆ।
ਕਿੰਨਾ ਕੁ ਦੁੱਧ ਕੱਢਿਆ ਤੁਹਾਨੂੰ ਇਹਨੇ?
ਦੁੱਧ ਦੇ ਦਿੱਤਾ ਬਈ ਤੇਤੀ ਚੌਂਤੀ ਲੀਟਰ।
ਕਿਹੜੇ ਸੀਮਨ ਦੀ ਆਪ ਇਹ?
ਇਹ ਆਪ ਹੈਗੀ ਵੀਰੇ ਪੰਜਾਹ ਜ਼ੀਰੋ ਬਾਹਠ ਦੀ, ਅੱਗੇ ਕਾਮਾਗਾਜੀ ਤੋਂ ਗੱਭਣ।
ਤੇ ਲੇਵਾ ਲੂਵਾ ਖਿੱਚ ਕੇ ਦਿਖਾ ਦੀਆਂ। ਆਹ ਦੇਖੋ ਜੀ, ਤੇਰਾਂ ਦਿਨ।
ਲੈਣ ਪਾਇਆ ਤੇਰਾਂ ਚੌਦਾਂ ਦਿਨ ਸੂਣ ਚ ਬਈ।
ਤੇ ਮੁੱਲ ਕੀ ਆ ਗਿਆ ਤੁਹਾਨੂੰ ਇਹਦਾ?
ਮੁੱਲ ਇਹਦਾ ਬਈ ਇਹਨਾਂ ਕਰਜੀ ਕਰਾ ਲਾ, ਇੱਕ ਲੱਖ ਪੱਚੀ ਹਜ਼ਾਰ ਦੀ ਦੇਣੀ ਆ।
ਤੇ ਫੇਸਬੁੱਕ ਦੇਖ ਨਾ, ਕੁਆਲਿਟੀ ਦੇਖੋ ਫੇਸ ਦੀ, ਇੱਕ ਨੰਬਰ ਵੱਡੀ ਜਰਸੀ ਆ ਗਈ ਜੀ।
ਬਹੁਤ ਸੋਹਣਾ
ਤੇ ਮੁੱਲ ਜਿੰਨਾ ਮਾਰੇ ਵੱਡੀ, ਜਿੰਨੀ ਕਹਦੇ ਵੱਡੀ ਓਨੀ ਚੰਗੀ ਆ ਗਈ। ਤੇ ਦੁੱਧ ਕਿੰਨਾ ਕੱਢ ਦੂ ਬਾਈ?
ਦੁੱਧ ਬਾਈ ਇਹ ਕੋਈ ਚੰਗੀ ਕੇਅਰ ਵਾਲਾ ਹੋਇਆ ਚੌਂਤੀ ਪੈਂਤੀ ਤੋਂ ਟੁੱਟਦੀ ਨਹੀਂ, ਮੌਸਮ ਵਧੀਆ ਆ ਗਿਆ ਹੁਣ ਬੂਟੇ।
ਹੂੰ
ਬਾਕੀ ਹਾਈਟ ਦਿਖਾ ਦੇ, ਫੁੱਲ ਹਾਈਟ ਆ, ਫੇਸ ਫੂਸ ਦਿਖਾ ਦੇ, ਬਹੁਤ ਸੋਹਣਾ ਲੈ।
ਓਕੇ, ਲੈ ਚਲੋ। ਹਾਈਟ ਫੁੱਲ ਆ। ਮੈਂ ਕਹਿੰਦਾ ਕੁਆਲਿਟੀ ਯਾਰ ਪੂਰੀ ਚੰਗੀ ਆ, ਜਿਹਨੇ ਬਰੀਡ ਤੇ ਕੰਮ ਕਰਨਾ ਪੂਰੀ ਚੰਗੀ ਵੈੜ ਅੱਜ ਤੁਹਾਨੂੰ ਆਪਾਂ ਕਵਰ ਕਰਕੇ ਦਿੱਤੀ ਆ। ਬਹੁਤ ਸਾਰੇ ਭੈਣ ਭਰਾ ਪੈਸੇ ਚੱਕੀ ਫਿਰਦੇ ਆ, ਇਹੋ ਜਿਹੀ ਵੈੜ ਨਹੀਂ ਮਿਲਦੀ।
ਨਹੀਂ ਮਿਲਦੀ ਵੀ, ਲੋਕੀ ਡੂਢ ਡੂਢ ਲੱਖ ਮੰਗਦੇ ਆ ਬੂਟੇ ਜੀ।
ਓਕੇ ਜੀ, ਤੇ ਐਂ ਵੀ ਨਾ ਕਿਹਾ ਕਰੋ ਵੀ ਬਾਈ ਸਿਫਤਾਂ ਕਰੀ ਜਾਂਦਾ, ਜੇ ਸਿਫਤ ਚੀਜ਼ ਆ ਤਾਂ ਕਰਨੀ ਪੈਂਦੀ ਆ। ਨੰਬਰ ਬੋਲੀ ਬਾਈ।
ਨੰਬਰ ਆਪਣਾ ਹੈਗਾ ਛਿਆਸੀ ਨੌ ਨੱਬੇ ਨੜਿਨਵੇਂ ਸੱਤ ਸੌ।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਬਾਈ ਸੋਨੂ ਕੋਲੇ ਪਹੁੰਚੇ ਆ। ਕਵਰ ਕੀਤੀਆਂ ਗਈਆਂ ਤੁਹਾਨੂੰ ਗਾਈਆਂ ਪੰਜ, ਪਰ ਇਹਦੀ ਕੱਲੀ ਦੀ ਸ਼ਾਰਟ ਵੀਡੀਓ ਆਪਾਂ ਸਪੈਸ਼ਲ ਆ ਤਾਂ ਦਿਖਾਉਂਦੇ ਆ। ਧੰਨਵਾਦ।